ਜਦੋਂ ਭਾਰਤੀ ਕ੍ਰਿਕਟ ਟੀਮ ਉੱਨੀ ਸੌ ਤਿਰਾਸੀ ਵਾਲਾ ਵਰਲਡ ਕੱਪ ਜਿੱਤੀ ਹੈ ਨਾ, ਤਾਂ B C C I ਕੋਲੇ ਉਹਨਾਂ ਨੂੰ ਇਨਾਮ ਦੇਣ ਨੂੰ ਵੀ ਬਾਹਲੇ ਪੈਸੇ ਨਹੀਂ ਸੀਗੇ। ਉਹਨਾਂ ਨੇ ਪ੍ਰਤੀ ਖਿਡਾਰੀ ਨੂੰ ਪੱਚੀ ਪੱਚੀ ਹਜ਼ਾਰ ਇਨਾਮ ਦੇਣ ਦਾ ਐਲਾਨ ਕੀਤਾ ਸੀਗਾ ਤੇ ਉਹ ਪੈਸੇ ਵੀ ਖਿਡਾਰੀਆਂ ਲਈ ਇੰਨੇ ਜ਼ਿਆਦਾ ਸੀ ਕਿ ਉਹ ਲੋਕ ਸ਼ੌਕ ਹੋ ਗਏ ਸੀ। ਜਦੋਂ ਇੱਕ ਖਿਡਾਰੀ ਪਹੁੰਚਦਾ, ਕਹਿੰਦਾ ਮੈਂ ਸੁਣ ਕੇ ਆਇਆ ਕਿ ਆਪਾਂ ਨੂੰ ਪੱਚੀ ਪੱਚੀ ਹਜ਼ਾਰ ਰੁਪਈਆ ਮਿਲੂਗਾ, ਤਾਂ ਬਾਕੀ ਦੇ ਉਹਨੂੰ ਕਹਿੰਦੇ ਯਾਰ ਮਜ਼ਾਕ ਕਰ ਰਿਹਾ ਤੂੰ, ਸਾਰੀ ਟੀਮ ਨੂੰ ਆਖਿਆ ਹੋਣਾ ਪੱਚੀ ਹਜ਼ਾਰ ਰੁਪਈਆ। ਉਹ ਕਹਿੰਦਾ ਨਹੀਂ, ਇਕੱਲੇ ਇਕੱਲੇ ਨੂੰ ਪੱਚੀ ਪੱਚੀ ਹਜ਼ਾਰ ਰੁਪਈਆ। ਐਂਡ ਉਹ ਲੋਕ ਇੰਨੇ ਖੁਸ਼ ਹੋਏ ਸੀ ਕਿ ਉਹਨਾਂ ਨੇ ਕਦੇ ਇੰਨਾ ਪੈਸਾ ਦੇਖਿਆ ਨਹੀਂ ਸੀ ਉਦੋਂ, ਪੱਚੀ ਪੱਚੀ ਹਜ਼ਾਰ। B C C I ਨੇ ਯਾਨੀ ਟੋਟਲ ਚਾਰ ਕੁ ਲੱਖ ਰੁਪਈਆ ਟੀਮ ਨੂੰ ਉਦੋਂ ਦਿੱਤਾ ਇਨਾਮ ਦੇ ਤੌਰ ਤੇ। ਫਿਰ ਜਦੋਂ ਉਹ ਟੀਮ ਭਾਰਤ ਵਾਪਸ ਆਉਂਦੀ ਹੈ ਤਾਂ ਇੱਥੇ ਲਤਾ ਮੰਗੇਸ਼ਕਰ ਜੀ, ਆਪਣੇ ਮਹਾਨ ਸਿੰਗਰ ਸਵਰਗਵਾਸੀ ਲਤਾ ਮੰਗੇਸ਼ਕਰ ਜੀ, ਉਹਨਾਂ ਨੇ ਸਾਰੇ ਖਿਡਾਰੀਆਂ ਨੂੰ ਇੱਕ ਇੱਕ ਲੱਖ ਰੁਪਈਏ ਦਾ ਇਨਾਮ ਦਿੱਤਾ ਸੀ, ਕਿਉਂਕਿ ਉਹ ਬਹੁਤ ਜ਼ਿਆਦਾ ਅਮੀਰ ਸੀਗੇ, ਜਾਂ ਫਿਰ ਕੁਝ ਹੋਰ ਅਮੀਰ ਸੈਲੀਬ੍ਰਿਟੀਜ਼ ਨੇ ਪੈਸੇ ਦਿੱਤੇ ਸੀਗੇ। ਇੱਕ ਉਹ ਦੌਰ ਸੀ ਤੇ ਇੱਕ ਅੱਜ ਦਾ ਦੌਰ ਆ। ਜੇ ਮੈਂ ਤੁਹਾਨੂੰ ਦੱਸਾਂ ਕਿ ਅੱਜ ਹੁਣ ਆਪਣੀ ਟੀਮ ਫਿਰ ਵਰਲਡ ਕੱਪ ਜਿੱਤੀ ਹੈ, ਟੀ ਟਵੰਟੀ ਵਰਲਡ ਕੱਪ, ਤੇ ਹੁਣ ਭਾਰਤੀ ਟੀਮ ਨੂੰ ਕਿੰਨਾ ਪੈਸਾ ਮਿਲ ਰਿਹਾ, ਵਰਲਡ ਕੱਪ ਦਾ ਇਨਾਮ ਨਹੀਂ, B C C I ਵੱਲੋਂ, ਜਿਵੇਂ ਉਦੋਂ ਪੱਚੀ ਪੱਚੀ ਹਜ਼ਾਰ ਮਿਲਿਆ ਸੀ, ਹੁਣ B C C I ਨੇ ਜੋ ਐਲਾਨ ਕੀਤਾ ਆਪਦੀ ਟੀਮ ਨੂੰ ਇਨਾਮ ਦੇਣ ਦਾ, ਪਤਾ ਕਿੰਨਾ? ਇੱਕ ਸੌ ਪੱਚੀ ਕਰੋੜ। ਇਹ ਇਨਾਮ ਸੁਣ ਕੇ ਕਈ ਕ੍ਰਿਕਟ ਬੋਰਡ, ਕਈ ਦੇਸ਼ਾਂ ਦੇ ਕ੍ਰਿਕਟ ਬੋਰਡ ਦਾ ਸ਼ੌਕ ਰਹਿ ਗਏ ਨੇ ਕਿ ਇੰਨਾ ਜ਼ਿਆਦਾ ਇਨਾਮ ਉਹ ਆਪਦੀ ਟੀਮ ਨੂੰ ਦੇ ਰਹੇ ਨੇ। ਇੱਕ ਸੌ ਪੱਚੀ ਕਰੋੜ ਰੁਪਈਆ ਮਿਲਣਾ ਭਾਰਤੀ ਕ੍ਰਿਕਟ ਟੀਮ ਨੂੰ, ਪ੍ਰਤੀ ਖਿਡਾਰੀ ਆ ਗਿਆ ਇਹ ਸੱਤ ਸੱਤ ਕਰੋੜ ਜਾਂ ਅੱਠ ਅੱਠ ਕਰੋੜ। ਆਪੇ ਕੈਲਕੂਲੇਸ਼ਨ ਕਰ ਲਓ ਕਿ ਪੰਦਰਾਂ ਖਿਡਾਰੀ ਹੁੰਦੇ ਨੇ। ਇਹ ਪੱਚੀ ਪੱਚੀ ਹਜ਼ਾਰ ਤੋਂ ਸੱਤ ਅੱਠ ਕਰੋੜ ਤੱਕ ਗੱਲ ਗਈ ਕਿਵੇਂ? ਇੰਨਾ ਜ਼ਿਆਦਾ ਫਰਕ ਆ ਗਿਆ ਕ੍ਰਿਕਟ ਵਿੱਚ, ਇੰਨਾ ਜ਼ਿਆਦਾ ਅਮੀਰ ਹੋ ਗਿਆ ਕ੍ਰਿਕਟ ਬੋਰਡ ਪਿਛਲੇ ਸਿਰਫ ਚਾਲੀ ਸਾਲਾਂ ਦੇ ਵਿੱਚ। ਇੰਨਾ ਅਮੀਰ ਬੋਰਡ ਹੋ ਕਿਵੇਂ ਗਿਆ? ਇਹ ਸਾਰੀ ਜਾਣਕਾਰੀ ਮੈਂ ਤੁਹਾਨੂੰ ਇਸ ਵੀਡੀਓ ਵਿੱਚ ਦਿਆਂਗਾ, ਬਸ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਪਹਿਲੀ ਗੱਲ ਤਾਂ ਮੈਂ ਤੁਹਾਨੂੰ ਦੱਸ ਦਿਆਂ ਕਿ ਕੋਈ ਨੇ ਕੋਈ ਠੱਗੀ ਨਹੀਂ ਮਾਰੀ, ਕੋਈ ਚੋਰੀ ਨਹੀਂ ਕੀਤੀ, ਕੋਈ ਧੋਖਾ ਨਹੀਂ ਕੀਤਾ, ਇਹ ਕੋਈ ਸਕੈਮ ਨਹੀਂ ਆ, ਤੇ ਨਾ ਹੀ ਸਰਕਾਰਾਂ ਨੇ ਉਹਨਾਂ ਨੂੰ ਪੈਸਾ ਦਿੱਤਾ। ਨਹੀਂ, ਅਗਰ ਤੁਹਾਨੂੰ ਲੱਗਦਾ ਕਿ ਸਰਕਾਰ ਪੈਸੇ ਦਿੰਦੀ ਹੈ ਇਹਨਾਂ ਨੂੰ, ਨਹੀਂ, ਇਹ B C C I ਦੇ ਆਪਣੇ ਮਿਹਨਤ ਨਾਲ ਕਮਾਏ ਹੋਏ ਪੈਸੇ ਨੇ, ਕ੍ਰਿਕਟਰਾਂ ਦੀ ਮਿਹਨਤ ਆ, ਕ੍ਰਿਕਟ ਦੇ ਪਪੂਲੈਰਿਟੀ ਕਾਰਨ ਆਇਆ ਪੈਸਾ, ਐਂਡ ਉਹਨਾਂ ਦਾ ਦਿਮਾਗ, B C C I ਦਾ ਦਿਮਾਗ, ਤੇ ਸਭ ਤੋਂ ਵੱਡਾ ਜੋ ਇਹਦੇ ਵਿੱਚ ਯੋਗਦਾਨ ਆ ਉਹ ਆ ਮਾਰਕੀਟ ਦਾ। ਮੈਂ ਤੁਹਾਨੂੰ ਦੱਸ ਦਿਆਂ ਕਿ ਉੱਨੀ ਸੌ ਤਰਾਸੀ ਤੋਂ ਬਾਅਦ ਦੇ ਵਿੱਚ ਕ੍ਰਿਕਟ ਵਿੱਚ ਤਾਂ ਪਪੂਲੈਰਿਟੀ ਆ ਗਈ ਸੀ ਬਹੁਤ ਜ਼ਿਆਦਾ, ਕਿਉਂਕਿ ਆਪਾਂ ਵਰਲਡ ਕੱਪ ਜਿੱਤ ਗਏ ਸੀ, ਪਰ ਪੈਸੇ ਵਿੱਚ ਬਾਹਲੀ ਜ਼ਿਆਦਾ ਤਬਦੀਲੀ ਨਹੀਂ ਸੀ ਆਈ।
ਲੋਕ ਮੈਚ ਦੇਖਣ ਲੱਗ ਗਏ ਸੀਗੇ ਤੇ ਮੈਚ ਉਦੋਂ ਆਉਂਦਾ ਸੀਗਾ ਨੈਸ਼ਨਲ ਟੀ ਵੀ ਦੇ ਉੱਪਰ, ਤੇ ਨੈਸ਼ਨਲ ਟੀ ਵੀ 'ਤੇ ਮੈਚ ਦਿਖਾਉਣ ਲਈ ਨਾ ਤੁਹਾਨੂੰ ਪੈਸੇ ਦੇਣੇ ਪੈਂਦੇ ਆ। B C C I ਪੈਸਾ ਦਿੰਦੀ ਸੀ, ਸ਼ਾਇਦ ਇੱਕ ਲੱਖ ਰੁਪਈਆ, ਦੋ ਲੱਖ ਰੁਪਈਆ, ਪਤਾ ਨਹੀਂ ਇੱਦਾਂ ਕੁਛ ਇੱਦਾਂ ਕੁਛ ਉਹ ਦਿੰਦੇ ਸੀਗੇ ਨੈਸ਼ਨਲ ਟੀ ਵੀ ਨੂੰ, ਤਾਂ ਉਹ ਮੈਚ ਦਿਖਾਉਂਦੇ ਸੀ। B C C I ਨੂੰ ਪੈਸਾ ਆਉਂਦਾ ਸੀਗਾ ਐਡਾਂ ਦੇ ਵਿੱਚ, ਜੋ ਉਦੋਂ ਐਡ ਚੱਲਦੀਆਂ ਹੁੰਦੀਆਂ ਸੀ ਮੈਚ ਦੌਰਾਨ, ਜਾਂ ਫਿਰ ਜੋ ਦਰਸ਼ਕ ਮੈਚ ਦੇਖਦੇ ਸੀਗੇ ਸਟੇਡੀਅਮ 'ਚ ਬੈਠ ਕੇ, ਉਹਦੇ 'ਚ ਉਹਨਾਂ ਨੂੰ ਪੈਸਾ ਆਉਂਦਾ ਸੀ। ਪੋਪੂਲੈਰਿਟੀ ਵਧਾਉਣ ਲਈ ਨੈਸ਼ਨਲ ਟੀ ਵੀ 'ਤੇ ਮੈਚ ਦਿਖਾਉਂਦੇ ਸੀਗੇ ਪੈਸਾ ਦੇ ਕੇ। ਫਿਰ ਅਚਾਨਕ ਆਉਂਦਾ ਜੀ ਡਿਜੀਟਲ ਟੀ ਵੀ, ਫਿਰ ਆਉਂਦਾ ਡਿਜੀਟਲ ਟੀ ਵੀ ਦਾ ਦੌਰ, D T H service, private channel. ਤੇ ਪ੍ਰਾਈਵੇਟ ਚੈਨਲ ਇੱਕ B C C I ਨੂੰ ਜਾ ਕੇ ਕਹਿੰਦਾ ਹੈ ਕਿ ਅਸੀਂ ਕ੍ਰਿਕਟ ਮੈਚ ਦਿਖਾਉਣਾ ਭਾਰਤੀ ਟੀਮ ਦਾ, ਅਸੀਂ ਤੁਹਾਨੂੰ ਪੈਸੇ ਦੇਵਾਂਗੇ। ਤੇ B C C I ਵਾਲੇ ਵੀ ਪਹਿਲੀ ਵਾਰ ਸੁਣ ਕੇ ਸ਼ੌਕ ਰਹਿ ਗਏ ਸੀ, ਕਿਉਂਕਿ ਹੁਣ ਤੱਕ ਤਾਂ ਉਹ ਪੈਸੇ ਦਿੰਦੇ ਆਏ ਆ, ਪਹਿਲੀ ਵਾਰ ਉਹਨਾਂ ਨੂੰ ਪੈਸੇ ਮਿਲ ਰਹੇ ਸੀ ਮੈਚ ਦਿਖਾਉਣ ਦੇ। ਉਹ ਕਹਿ ਰਿਹਾ ਅਸੀਂ ਤੁਹਾਨੂੰ ਪੰਜ ਲੱਖ ਰੁਪਈਆ ਦੇਵਾਂਗੇ ਪਰ ਮੈਚ। ਉਸ ਵਕਤ ਪੈਸਿਆਂ ਦਾ ਹੜ੍ਹ ਆ ਗਿਆ ਕ੍ਰਿਕਟ ਦੇ ਵਿੱਚ। ਇੱਥੋਂ ਚੇਂਜ ਹੋਈ ਆ ਕ੍ਰਿਕਟ ਇੱਕਦਮ ਹੀ, ਕਿ ਕਿੱਥੇ ਤਾਂ ਪੈਸੇ ਲੱਗ ਰਹੇ ਸੀ, ਹੁਣ ਪੈਸੇ ਆਉਣਗੇ। ਉਹਨਾਂ ਪ੍ਰਾਈਵੇਟ ਚੈਨਲਾਂ ਨੇ ਜਿਵੇਂ ਹੀ ਟੈਲੀਕਾਸਟ ਕਰਨੇ ਸ਼ੁਰੂ ਕੀਤੇ, ਪੈਸਿਆਂ ਦਾ ਆ ਗਿਆ ਹੜ੍ਹ, B C C I ਕੋਲੇ ਪੈਸਾ ਆਉਣਾ ਸ਼ੁਰੂ ਹੋ ਗਿਆ। ਉਸ ਵਕਤ ਜੋ ਇੱਕ ਹੋਰ ਵੱਡੀ ਚੀਜ਼ ਹੋਈ ਸੀਗੀ, ਉਹ ਸੀਗੇ ਸਚਿਨ ਤੇਂਦੁਲਕਰ। ਸਚਿਨ ਤੇਂਦੁਲਕਰ ਉਦੋਂ ਉੱਭਰਦੇ ਹੋਏ ਕ੍ਰਿਕਟ ਵਿੱਚ ਸਟਾਰ ਸੀਗੇ, ਲੋਕ ਉਹਨਾਂ ਦੇ ਦੀਵਾਨੇ ਹੋ ਰਹੇ ਸੀਗੇ, ਆਉਣ ਵਾਲਾ ਭਵਿੱਖ ਉਹ ਨਜ਼ਰ ਆ ਰਹੇ ਸੀਗੇ ਕ੍ਰਿਕਟ ਦਾ। ਤੇ B C C I ਨੇ ਬੜੇ ਹੀ ਵਧੀਆ ਤਰੀਕੇ ਨਾਲ, ਬੜੇ ਹੀ ਸਮਾਰਟਲੀ ਉਹਨਾਂ ਨੂੰ ਐਡਵਰਟਾਈਜ਼ ਕੀਤਾ ਕ੍ਰਿਕਟ ਦੇ ਵਿੱਚ। ਉਹਨਾਂ ਦੇ ਸਹਾਰੇ ਉਹਨਾਂ ਨੇ ਬਹੁਤ ਸਾਰਾ ਉਦੋਂ ਪੈਸਾ ਬਣਾਉਣਾ ਸ਼ੁਰੂ ਕੀਤਾ, ਕਿਉਂਕਿ ਉਹ ਸਟਾਰ ਸੀਗੇ। ਉਹਨਾਂ ਨੂੰ ਇੰਡੀਅਨ ਕ੍ਰਿਕਟ ਦਾ ਫੇਸ ਬਣਾਇਆ ਗਿਆ ਤੇ ਸਚਿਨ ਤੇਂਦੁਲਕਰ ਦੇ ਨਾਮ ਦੇ ਉੱਤੇ ਆਉਣ ਲੱਗੇ ਕਰੋੜਾਂ ਰੁਪਈਏ। ਮੈਨੂੰ ਅੱਜ ਵੀ ਯਾਦ ਆ, ਸਚਿਨ ਤੇਂਦੁਲਕਰ ਨੇ ਖੁਦ ਦੱਸਿਆ ਸੀਗਾ ਕਿ ਪਹਿਲੀ ਡੀਲ ਜੋ ਉਹਨਾਂ ਦੀ ਕਿਸੇ ਬ੍ਰਾਂਡ ਨਾਲ ਹੋਈ ਸੀਗੀ ਉਦੋਂ, ਉਹ ਹੋਈ ਸੀਗੀ ਸਤਾਰਾਂ ਕਰੋੜ ਰੁਪਏ, ਤਰਾਨਵੇਂ ਚੁਰਾਨਵੇਂ ਦੀ ਗੱਲ ਹੈ ਇਹ। ਤੇ ਇਹ ਉਸ ਜ਼ਮਾਨੇ ਦੀ ਸਭ ਤੋਂ ਮਹਿੰਗੀ ਡੀਲ ਸੀ, ਪੰਜ ਸਾਲਾਂ ਲਈ ਡੀਲ ਹੋਈ ਸੀ। ਹੁਣ ਕਿਉਂਕਿ ਮੈਚ ਪ੍ਰਾਈਵੇਟ ਚੈਨਲ 'ਤੇ ਆਉਣ ਲੱਗਿਆ ਸੀਗਾ, ਤਾਂ ਉੱਥੇ ਬ੍ਰਾਂਡਾਂ ਨੂੰ ਵੀ ਖੁੱਲ੍ਹ ਹੋ ਗਈ ਆਪਦੀ ਐਡ ਕਰਾਉਣ ਦੀ, ਕਿਉਂਕਿ ਸਰਕਾਰੀ ਚੈਨਲ 'ਤੇ ਇੰਨੇ ਕਰਾ ਨਹੀਂ ਸਕਦੇ, ਪੈਸਾ ਦੇਣਾ ਪੈਂਦਾ ਇੰਨਾ। ਬਟ ਉੱਥੇ ਜਿਵੇਂ ਜਿਵੇਂ ਬ੍ਰਾਂਡ ਵੱਧ ਆਉਣ ਲੱਗ ਗਏ, ਪੈਸਾ ਵੀ ਵੱਧ ਆਉਣ ਲੱਗੇ। ਸਚਿਨ ਤੇਂਦੁਲਕਰ ਦੇ ਨਾਲ ਕਿੰਨੇ ਸਾਰੇ ਬ੍ਰਾਂਡ ਜੁੜ ਗਏ ਜੋ ਉਹਨਾਂ ਤੋਂ ਐਡ ਕਰਾਉਂਦੇ ਸੀਗੇ, ਬਿਸਕਟਾਂ ਦੇ, ਪੈਨਾਂ ਦੇ, ਹੋਰ ਵੀ ਤਰ੍ਹਾਂ ਤਰ੍ਹਾਂ ਦੇ ਬ੍ਰਾਂਡ ਜੁੜਦੇ ਗਏ ਤੇ B C C I ਨੂੰ ਆਉਣ ਲੱਗ ਗਿਆ ਕਰੋੜਾਂ ਰੁਪਈਆ। ਉਹ ਕਰੋੜਾਂ ਰੁਪਈਆ ਛਾਪਣ ਲੱਗ ਗਏ। ਨਾਈਨਟੀਜ਼ ਦੇ ਦੌਰ ਦੇ ਵਿੱਚ ਇਹ ਚੀਜ਼ ਹੋਈ ਆ। ਉਦੋਂ ਵਨ ਡੇ ਕ੍ਰਿਕਟ ਸਿਖਰਾਂ 'ਤੇ ਜਾ ਰਹੀ ਸੀਗੀ, ਉਹਦੀ ਪਪੂਲੈਰਿਟੀ ਸ਼ੁਰੂ ਹੋਈ ਸੀ, ਉਹ ਬਹੁਤ ਜ਼ਿਆਦਾ ਪਪੂਲਰ ਸੀਗੀ। ਨਾਈਨਟੀਜ਼ ਦੇ ਮੁਕਾਬਲੇ ਨਾ ਅੱਜ ਕ੍ਰਿਕਟ ਉਨੀ ਜ਼ਿਆਦਾ ਪਪੂਲਰ ਨਹੀਂ ਹੈ, ਫਿਰ ਵੀ ਪੈਸਾ ਵੱਧ ਆ। ਸਚਿਨ ਤੇਂਦੁਲਕਰ ਦੀ ਪਪੂਲੈਰਿਟੀ ਅਤੇ ਪ੍ਰਾਈਵੇਟ ਚੈਨਲਾਂ ਨੂੰ ਬਰੋਡਕਾਸਟ ਵੇਚਣ ਨਾਲ ਕਰੋੜਾਂ ਰੁਪਈਆ ਆਉਣ ਲੱਗਿਆ B C C I। ਗੱਲ ਕਰੋੜਾਂ 'ਤੇ ਤਾਂ ਪਹੁੰਚ ਚੁੱਕੀ ਸੀ। ਅਗਲੇ ਦਸ ਪੰਦਰਾਂ ਸਾਲਾਂ ਦੇ ਵਿੱਚ ਕਰੋੜਾਂ ਰੁਪਈਏ ਆਏ।
ਬਟ ਗੱਲ ਕਰੋੜਾਂ ਤੇ ਹੀ ਰੁਕੀ ਹੋਈ ਸੀ, ਗੱਲ ਅਰਬਾਂ ਤੇ ਨਹੀਂ ਸੀ ਗਈ। ਇਹ ਹੁਣ ਅਰਬਾਂ ਤੇ ਕਿਵੇਂ ਗਏ, ਇਹ ਕਰੋੜਾਂ ਤੋਂ ਅਰਬਾਂ ਵਿੱਚ ਕਿਵੇਂ ਬਦਲੇ, ਇਹ ਮੈਂ ਤੁਹਾਨੂੰ ਅਗਲੀ ਵੀਡੀਓ ਵਿੱਚ ਦੱਸਾਂਗਾ। ਉਦੋਂ ਤੱਕ ਤੁਸੀਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਜੇ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਲਾਈਕ ਐਂਡ ਸ਼ੇਅਰ ਕਰੋ। ਤੇ ਤੁਹਾਡੇ ਆਪਣੇ ਕੀ ਵਿਚਾਰ ਨੇ ਇਸ ਬਾਰੇ, ਇਸ ਇਨਾਮੀ ਰਾਸ਼ੀ ਬਾਰੇ, ਉਹ ਮੈਨੂੰ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ।